ਲੋਕ ਸਭਾ ਚੋਣਾਂ ਖਤਮ ਹੁੰਦਿਆਂ ਹੀ ਪੰਜਾਬ 'ਚ ਵੱਡੀ ਸਿਆਸੀ ਹਲਚਲ ਸ਼ੁਰੂ ਹੋ ਗਈ ਹੈ। ਪੰਜਾਬ 'ਚ ਮੰਤਰੀ ਮੰਡਲ ਦੇ ਵਿੱਚ ਬਦਲਾਅ ਹੋਣ ਜਾ ਰਹੇ ਨੇ, ਕਈ ਮੰਤਰੀ ਕੱਢੇ ਜਾਣੇ ਨੇ ਤੇ ਕਈ ਨਵੇਂ ਪਾ ਲਏ ਜਾਣੇ ਨੇ। ਕਿਹੜੇ-ਕਿਹੜੇ ਬਾਹਰ ਹੋ ਸਕਦੇ ਆ, ਉਹਨਾਂ ਦੀ ਗੱਲ ਕਰਦੇ ਆ ਤੇ ਕਿਹੜੇ-ਕਿਹੜੇ ਅੰਦਰ ਆ ਸਕਦੇ ਆ, ਇਹਦੀ ਵੀ ਗੱਲ ਕਰ ਲੈਂਦੇ ਆ। ਤੁਸੀਂ ਜੁੜ ਚੁੱਕੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਲੋਕ ਸਭਾ ਚੋਣਾਂ ਖਤਮ ਹੋਈਆਂ, ਆਮ ਆਦਮੀ ਪਾਰਟੀ ਨੇ ਆਪਣੇ 5 ਮੰਤਰੀ ਲੋਕ ਸਭਾ ਚੋਣਾਂ 'ਚ ਮੈਦਾਨ 'ਚ ਉਤਾਰੇ, ਸਿਰਫ ਇੱਕ ਹੀ ਜਿੱਤ ਸਕੇ, ਮੀਤ ਹੇਅਰ ਸੰਗਰੂਰ ਤੋਂ। ਗੁਰਮੀਤ ਸਿੰਘ ਖੁੱਡੀਆਂ ਬਠਿੰਡਿਓਂ 50,000 ਤੋਂ ਵੱਧ ਵੋਟਾਂ ਨਾਲ ਹਾਰ ਗਏ। ਉਹ 50,000 ਵੱਧ ਵੋਟਾਂ ਨਾਲ ਨਹੀਂ ਹਾਰੇ, ਉਹ ਆਪਣਾ ਜਿਹੜਾ ਹਲਕਾ ਹੈ ਲੰਬੀ, ਜਿੱਥੋਂ MLA ਨੇ, ਵਿਧਾਇਕ ਨੇ, ਉਹ ਵੀ ਹਾਰ ਗਏ। ਤਾਂ ਇਹ ਪਰਫਾਰਮੈਂਸ ਰਹੀ ਗੁਰਮੀਤ ਸਿੰਘ ਖੁੱਡੀਆਂ ਦੀ। ਫਿਰ ਜਿਹੜਾ ਦੂਜੇ ਮੰਤਰੀ ਹਾਰ ਗਏ ਕੁਲਦੀਪ ਸਿੰਘ ਧਾਲੀਵਾਲ, ਉਹ ਜਿਹੜਾ ਉਹਨਾਂ ਦਾ ਵੋਟ ਮਾਰਜਨ ਬਹੁਤ ਠੀਕ ਠਾਕ ਜ਼ਿਆਦਾ ਨਹੀਂ ਸੀਗਾ, ਪਰ ਫਿਰ ਵੀ ਉਹ ਹਾਰ ਗਏ। ਇਸੇ ਤਰ੍ਹਾਂ ਨਾਲ ਹੀ ਲਾਲਜੀਤ ਭੁੱਲਰ ਤੀਜੇ ਨੰਬਰ ਤੇ ਚੱਲੇ ਆ। ਲਾਲਜੀਤ ਭੁੱਲਰ ਆਵਾਜਾਈ ਮੰਤਰੀ ਨੇ ਪੰਜਾਬ ਦੇ, ਤੀਜੇ ਨੰਬਰ ਤੇ ਚੱਲੇ ਆ। ਸਭ ਤੋਂ ਮੇਰੇ ਖਿਆਲ ਜੇਕਰ ਮਾੜੀ ਪਰਫਾਰਮੈਂਸ ਕਿਸੇ ਮੰਤਰੀ ਦੀ ਰਹੀ ਇਸ ਲੋਕ ਸਭਾ ਚੋਣਾਂ 'ਚ ਤਾਂ ਉਹ ਲਾਲਜੀਤ ਭੁੱਲਰ ਦੀ ਹੈ। ਤਾਂ ਇਹਨਾਂ ਦੀ ਸਾਰੀ ਪਰਫਾਰਮੈਂਸ, ਮੀਤ ਹੇਅਰ ਦਾ ਬਾਹਰ ਜਾਣਾ ਤਾਂ ਲਗਭਗ ਤੈਅ ਹੈ। ਇੱਕ ਮੰਤਰੀ ਦਾ ਅਸਤੀਫਾ ਤਾਂ ਹੁਣ ਮੈਨੂੰ ਲੱਗਦਾ ਕਿ ਅੱਜ ਸ਼ਾਮ ਨੂੰ ਆਜੂ, ਨਹੀਂ ਕੱਲ੍ਹ ਨੂੰ ਸਵੇਰੇ ਆਜੂ, ਪਰ ਬਾਕੀਆਂ ਦਾ ਕੀ ਬਣਨਾ? ਖਬਰ ਇਹ ਨਿਕਲ ਕੇ ਆ ਰਹੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਕੈਬਨਿਟ ਦੇ ਵਿੱਚ ਜਲਦ ਵੱਡੇ ਫੇਰਬਦਲ ਹੋਣੇ ਤੈਅ ਮੰਨੇ ਜਾ ਰਹੇ ਨੇ। ਆਮ ਆਦਮੀ ਪਾਰਟੀ ਨੇ ਲੋਕ ਸਭਾ ਚੋਣਾਂ ਵਿੱਚ 5 ਕੈਬਨਿਟ ਮੰਤਰੀ ਅਤੇ 3 ਵਿਧਾਇਕਾਂ ਨੂੰ ਚੋਣ ਮੈਦਾਨ 'ਚ ਉਤਾਰਿਆ ਸੀ, ਪਰ ਉਹਨਾਂ ਵਿੱਚੋਂ ਸਿਰਫ ਸੰਗਰੂਰ ਹਲਕੇ ਤੋਂ ਗੁਰਮੀਤ ਸਿੰਘ ਮੀਤ ਹੇਅਰ ਕੈਬਨਿਟ ਮੰਤਰੀ ਨੇ ਜਿਹੜੇ ਇਸ ਸਮੇਂ ਉਹ ਜਿੱਤ ਦਰਜ ਕਰਵਾਉਣ 'ਚ ਕਾਮਯਾਬ ਰਹੇ। ਹਾਲਾਂਕਿ ਅਜੇ ਜਿੱਤ ਦਾ ਜਸ਼ਨ ਮਨਾਇਆ ਜਾ ਰਿਹਾ ਹੈ, ਇਸੇ ਵਿੱਚ ਕੈਬਨਿਟ ਦੇ ਵਿੱਚ ਫੇਰਬਦਲ ਹੋਵੇਗਾ, ਇਸ ਦੇ ਬਾਰੇ ਕਈ ਦਿਨਾਂ ਤੋਂ ਚਰਚਾ ਸ਼ੁਰੂ ਹੋ ਗਈ ਹੈ ਤੇ ਮੁੱਖ ਮੰਤਰੀ ਭਗਵੰਤ ਮਾਨ ਸੂਤਰ ਦੱਸਦੇ ਆ ਕਿ ਫੈਸਲਾ ਲੈ ਸਕਦੇ ਆ। ਸੂਤਰਾਂ ਦੇ ਅਨੁਸਾਰ ਇਸ ਵਾਰ ਪੰਜਾਬ ਕੈਬਨਿਟ ਦੇ ਵਿੱਚੋਂ ਕੋਈ ਵੱਡੇ ਚਿਹਰਿਆਂ ਨੂੰ ਬਾਹਰ ਦਾ ਰਾਹ ਵਿਖਾਇਆ ਜਾ ਸਕਦਾ ਹੈ। ਕਿਹੜੇ-ਕਿਹੜੇ ਚਿਹਰੇ ਹੋ ਸਕਦੇ ਆ, ਇੱਥੇ ਵੀ ਚਰਚਾ ਕਰਦੇ ਆ, ਕਿਉਂਕਿ ਜਿਨ੍ਹਾਂ ਦਾ ਪ੍ਰਦਰਸ਼ਨ ਲੋਕ ਸਭਾ ਚੋਣਾਂ 'ਚ ਸਹੀ ਨਹੀਂ ਰਿਹਾ, ਕਿਉਂਕਿ 62 MLA ਹਾਰੇ ਆਮ ਆਦਮੀ ਪਾਰਟੀ ਦੇ, 62 ਅਸੈਂਬਲੀ ਸੈਗਮੈਂਟ ਹਾਰ ਚੁੱਕੀ ਆਮ ਆਦਮੀ ਪਾਰਟੀ, 30 ਬਚਦੇ ਆ ਪਿੱਛੇ। ਜੇ ਅੱਜ ਵੋਟਾਂ ਨਾਲ ਪੈਂਦੀਆਂ, ਲੋਕ ਸਭਾ ਦੇ ਨਾਲ ਪੈਂਦੀਆਂ, ਤਾਂ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਦਾ ਬਿਸਤਰਾ ਗੋਲ ਹੋ ਜਾਣਾ ਸੀ। 62 ਸੀਟਾਂ ਹਾਰਨੀਆਂ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ। ਤਾਂ ਇਹ ਗੱਲ ਹੈ, ਇਸ ਕਰਕੇ ਰਡਾਰ ਦੇ ਉੱਤੇ ਨੇ ਉਹ ਵਿਧਾਇਕ ਤੇ ਮੰਤਰੀ। ਪਹਿਲਾ ਨੰਬਰ ਲੱਗਣਾ ਮੰਤਰੀਆਂ ਦਾ, ਮੰਤਰੀ ਬਾਹਰ ਕੀਤੇ ਜਾਣੇ ਨੇ। ਮੈਂ ਇਹ ਕੋਈ ਸੂਤਰ ਨਹੀਂ ਦੱਸਦੇ, ਕੋਈ ਖਬਰ ਨਹੀਂ, ਮੈਂ ਨਿੱਜੀ ਤੌਰ ਤੇ ਮੰਨਦਾ ਕਿ ਦੋ ਬੰਦਿਆਂ ਦਾ ਬਾਹਰ ਜਾਣਾ ਤੈਅ ਹੈ, ਇੱਕ ਤਾਂ ਲਾਲਜੀਤ ਭੁੱਲਰ ਦਾ ਤੇ ਦੂਜਾ ਕੁਲਦੀਪ ਸਿੰਘ ਧਾਲੀਵਾਲ ਦਾ। ਗੁਰਮੀਤ ਸਿੰਘ ਜਿਹੜੇ ਖੁੱਡੀਆਂ ਨੇ ਉਹ ਇਸ ਕਰਕੇ ਬਚ ਜਾਣਗੇ ਕਿਉਂਕਿ ਬਾਦਲਾਂ ਨਾਲ ਟੱਕਰ ਸੀ, ਸੋਹਣਾ ਲੜੇ ਨੇ ਉਹ, ਠੀਕ ਆ, 50,000 ਦੀ ਲੀਡ ਨਾਲ ਹਾਰ ਗਏ ਤੇ ਇਸ ਕਰਕੇ ਉਹ ਬਚ ਜਾਣਗੇ ਤੇ ਉਹਨਾਂ ਕੋਲੇ ਖੇਤੀਬਾੜੀ ਮਹਿਕਮਾ, ਇਸ ਕਰਕੇ ਵੀ ਥੋੜੀ ਬਚਤ ਹੋ ਸਕਦੀ ਹੈ।
ਤਾਂ ਦੋ ਮੰਤਰੀਆਂ ਦਾ ਲਗਭਗ ਜਾਣਾ ਤੈਅ ਹੈ। ਇਨ ਕਿਹੜੇ ਹੋ ਸਕਦੇ ਆ, ਇਹਦੇ ਤੇ ਚਰਚਾ ਜਿਹੜੀ ਆ ਉਹ ਵੱਡੀ ਹੋ ਸਕਦੀ ਹੈ ਕਿ ਨਵੇਂ ਚਿਹਰੇ ਕਿਹੜੇ ਆ ਸਕਦੇ ਆ, ਨਵੇਂ ਚਿਹਰੇ ਕੌਣ ਲਿਆਂਦੇ ਜਾ ਸਕਦੇ ਆ, ਕਿਹਨਾਂ ਨੂੰ ਥਾਂ ਦਿੱਤੀ ਜਾ ਸਕਦੀ ਹੈ। ਇੱਕ ਤਾਂ ਚਰਚਾ ਇਹ ਹੈ ਕਿ ਬਾਈਪੋਲ ਹੋਊਗੀ ਜਿਹੜੀ ਬਰਨਾਲੇ ਵਾਲੀ, ਉੱਥੋਂ ਕਿਸੇ ਦਾ ਦਾਅ ਲਵਾਇਆ ਜਾ ਸਕਦਾ ਹੈ। ਚਰਚਾ ਤਾਂ ਜਿਹੜੀ ਕਈ ਆਗੂਆਂ ਦੀ ਹੈ, ਚਲੋ ਉਸ ਨੂੰ ਸਾਈਡ ਤੇ ਰੱਖ ਲਈਏ। ਹੋਰ ਕਿਹੜੇ ਚਿਹਰੇ ਹੋ ਸਕਦੇ, ਇਹਦੇ ਉੱਤੇ ਵੱਡਾ ਸਵਾਲ ਜਿਹੜਾ ਪੈਦਾ ਹੋ ਜਾਂਦਾ ਹੈ। ਪੰਜਾਬ ਦੇ ਵਿੱਚ ਲੋਕ ਸਭਾ ਨਤੀਜੇ ਆਉਣ ਤੋਂ ਬਾਅਦ ਹੁਣ ਅਗਲੇ 6 ਮਹੀਨੇ ਦੇ ਅੰਦਰ ਅੰਦਰ 5 ਵਿਧਾਨ ਸਭਾ ਚੋਣਾਂ ਲਈ ਜਿਮਨੀ ਚੋਣਾਂ ਪੈਣੀਆਂ ਨੇ ਹਲਕਿਆਂ ਲਈ। ਲੋਕ ਸਭਾ ਸੀਟ ਤੋਂ ਗੁਰਮੀਤ ਸਿੰਘ ਮੀਤ ਹੇਅਰ ਚੋਣ ਜਿੱਤ ਗਏ, ਇਸ ਲਈ ਬਰਨਾਲਾ ਖਾਲੀ ਹੋ ਗਿਆ। ਇਸੇ ਨਾਲ ਹੀ ਜਿਹੜਾ ਪਾਰਟੀ ਦੇ ਕੋਲੇ ਗਿੱਦੜਬਾਹਾ ਵਿਧਾਨ ਸਭਾ ਹਲਕੇ ਤੇ ਜਿਮਨੀ ਚੋਣ ਹੋਣੀ ਹੈ, ਉਹ ਲਗਭਗ ਉਹਦੇ ਬਾਰੇ ਕੋਈ ਟਿੱਪਣੀ ਨਹੀਂ ਕੀਤੀ ਜਾ ਸਕਦੀ ਕਿ ਉਹ ਆਮ ਆਦਮੀ ਪਾਰਟੀ ਸ਼ੋਰਟੀ ਨਾਲ ਜਿੱਤ ਸਕਦੀ ਹੈ। ਡੇਰਾ ਬਾਬਾ ਨਾਨਕ ਤੇ ਵੀ ਇਹੀ ਹਾਲਾਤ ਰਹਿਣੇ ਨੇ। ਚੱਬੇਵਾਲ ਸੀਟ ਤੇ ਕੁਛ ਨਾ ਕੁਛ ਹੋ ਸਕਦਾ ਹੈ। ਤਾਂ ਇਹ ਚਰਚਾ ਹੈ। ਹੁਣ ਚਰਚਾ ਇਹ ਵੀ ਹੈ ਕਿ ਮੰਤਰੀ ਬਲਕਾਰ ਸਿੰਘ ਤੇ ਵੀ ਗਾਜ ਡਿੱਗ ਸਕਦੀ ਹੈ। ਇੱਕ ਤਾਂ ਉਹਨਾਂ ਦੀ ਜਿਹੜੀ ਕਥਿਤ ਤੌਰ ਦੇ ਉੱਤੇ ਨੀਲੀ ਫਿਲਮ ਆਈ ਹੈ ਉਹਦੇ ਕਾਰਨ, ਤੇ ਦੂਜਾ ਉਹ ਕਰਤਾਰਪੁਰ ਹਲਕਾ ਵੀ ਹਾਰ ਗਏ ਇਸ ਵਾਰ, ਕਿਉਂਕਿ ਉਹਨਾਂ ਨੂੰ ਤਾਂ ਬਾਈ ਇਲੈਕਸ਼ਨ 'ਚ ਜਿਤਾਉਣ ਕਰਕੇ ਹੀ ਮੰਤਰੀ ਬਣਾਇਆ ਗਿਆ ਸੀ। ਇਸ ਕਰਕੇ ਬਲਕਾਰ ਸਿੰਘ ਤੇ ਗਾਜ ਡਿੱਗ ਸਕਦੀ ਹੈ, ਬਲਕਾਰ ਸਿੰਘ ਕੈਬਨਿਟ 'ਚੋਂ ਬਾਹਰ ਹੋ ਸਕਦੇ ਆ। ਚਰਚਾ ਵੀ ਨੇ ਕਿ ਕਰਮਜੀਤ ਅਨਮੋਲ ਨੂੰ ਹਾਰਨ ਦੇ ਬਾਵਜੂਦ ਪੰਜਾਬ ਕੈਬਨਿਟ ਦਾ ਹਿੱਸਾ ਬਣਾਇਆ ਜਾ ਸਕਦਾ ਹੈ, ਕਿਉਂਕਿ ਬਾਈਪੋਲਾਂ ਹੋਣੀਆਂ ਨੇਗੀਆਂ, ਕਿਸੇ ਬਾਈਪੋਲ ਤੋਂ ਸ਼ਾਇਦ ਕਿਹਾ ਹੋ ਸਕਦਾ ਹੋਵੇ ਕਰਮਜੀਤ ਅਨਮੋਲ ਨੂੰ ਜਿਤਾ ਕੇ ਕੈਬਨਿਟ 'ਚ ਲਿਆਂਦਾ ਜਾਵੇ। ਇਹਦੀਆਂ ਸੰਭਾਵਨਾਵਾਂ ਵੀ ਕਾਫੀ ਬਣ ਚੁੱਕੀਆਂ ਨੇਗੀਆਂ। ਜਿਹੜੇ ਹੋਰ ਕਈ ਜਿਹੜੇ ਹਲਕੇ ਨੇ, ਇੱਕ ਇਹ ਵੀ ਚਰਚਾ ਹੈ ਕਿ ਮੰਤਰੀ ਜਿਹੜੇ ਕੱਢੇ ਜਾਣੇ ਨੇ ਉਹਨਾਂ ਦੇ ਬਾਰੇ ਫੀਡਬੈਕ ਜਿਹੜੀ ਆ ਉਹ ਲਈ ਜਾ ਰਹੀ ਹੈ ਵੀ ਕੀ ਕੀਤਾ ਜਾਵੇ। ਅਰਵਿੰਦ ਕੇਜਰੀਵਾਲ ਨਾਲ ਮੁਲਾਕਾਤ ਦਾ ਸਮਾਂ ਵੀ ਤੈਅ ਕਰਨਾ ਹੈ ਇਸ ਮਾਮਲੇ ਦੇ ਵਿੱਚ। ਤਾਂ ਇਹ ਸਾਰੀਆਂ ਚਰਚਾਵਾਂ ਨੇ। ਦੂਜੇ ਪਾਸੇ ਇਹ ਗੱਲ ਹੈ ਕਿ ਇਨ ਕਿਹੜੇ ਹੋ ਸਕਦੇ ਆ, ਇਹਦੇ ਉੱਤੇ ਵੱਡਾ ਸਵਾਲ ਹੈ ਕਿ ਕਿਹਨੂੰ, ਕਿਉਂਕਿ 62 ਐਮਐਲਏ ਆਪਣੇ ਹਲਕੇ ਹਾਰ ਚੁੱਕੇ ਨੇ। ਜਦੋਂ 62 ਐਮਐਲਏ ਹਲਕੇ ਹਾਰੇ ਹੋਣ ਤਾਂ ਕਿਹੜੇ ਐਮਐਲਏ ਨੂੰ ਮੰਤਰੀ ਬਣਾਇਆ ਜਾਵੇ, ਇਹ ਇੱਕ ਵੱਡਾ ਸਵਾਲ ਹੈ। ਸੰਗਰੂਰ ਵਾਲਿਆਂ ਚੋਂ ਕਿਸੇ ਦਾ ਦਾਅ ਲੱਗਦਾ ਹੋਇਆ ਨਜ਼ਰ ਨਹੀਂ ਆਉਂਦਾ। ਦੁਆਬੇ ਦੇ ਵਿੱਚੋਂ ਵੀ ਕੋਈ ਅਜਿਹਾ ਚਿਹਰਾ ਨਹੀਂਗਾ। ਇੰਦਰਜੀਤ ਕੌਰ ਮਾਨ ਨੇਗੇ, ਉਹਨਾਂ ਦਾ ਹਲਕਾ ਵੀ ਮੇਰੇ ਖਿਆਲ ਲੂਜ਼ ਕੀਤਾ ਹੈ ਆਮ ਆਦਮੀ ਪਾਰਟੀ ਨੇ। ਤਾਂ ਕੌਣ ਹੋ ਸਕਦਾ ਹੈ? ਤਾਂ ਚਰਚਾ ਇਹ ਹੈ ਕਿ ਜਿਹੜੇ ਹਲਕਿਆਂ 'ਚੋਂ ਆਮ ਆਦਮੀ ਪਾਰਟੀ ਦੀਆਂ ਵੋਟਾਂ ਵਧੀਆਂ ਨੇ ਉਹਨਾਂ ਦਾ ਦਾਅ ਲੱਗ ਸਕਦਾ ਹੈ, ਖਾਸ ਕਰਕੇ ਹੁਸ਼ਿਆਰਪੁਰ ਦੁਆਬੇ ਦੇ ਵਿੱਚੋਂ ਦਾਅ ਲੱਗ ਸਕਦਾ ਹੈ। ਇਸੇ ਤਰ੍ਹਾਂ ਨਾਲ ਹੀ ਜਿਹੜਾ ਉਹ ਅਨੰਦਪੁਰ ਸਾਹਿਬ ਸੀਟ ਦੇ ਵਿੱਚੋਂ ਕਿਸੇ ਦਾ ਦਾਅ ਲੱਗ ਸਕਦਾ ਹੈ ਕਿ ਦਿਨੇਸ਼ ਚੱਡਾ ਮੰਤਰੀ ਨਾ ਬਣ ਜਾਣ। ਇਹ ਜਿਹੇ ਕਈ ਚਿਹਰੇ ਨੇ ਜਿਨ੍ਹਾਂ ਦੇ ਬਾਰੇ ਚਰਚਾ ਚੱਲ ਰਹੀ ਹੈ। ਆਉਂਦੇ ਦਿਨਾਂ ਦੇ ਵਿੱਚ ਕੈਬਨਿਟ 'ਚ ਵੱਡੇ ਫੇਰਬਦਲ ਦੇਖਣ ਨੂੰ ਮਿਲ ਸਕਦੇ ਨੇ, ਵੱਡੇ ਫੇਰਬਦਲ ਹੋਣ ਵਾਲੇ ਨੇ। ਦੇਸ਼ ਦੇ ਵਿੱਚ ਨਵੀਂ ਸਰਕਾਰ ਵੀ ਬਣਨੀ ਹੈ, ਉਸ ਤੋਂ ਪਹਿਲਾਂ ਪੰਜਾਬ 'ਚ ਕੈਬਨਿਟ ਦੇ ਫੇਰਬਦਲ, ਇੱਥੇ ਨਿਗਾਹ ਰਹੇਗੀ। ਤੁਹਾਡੀ ਕੀ ਰਾਏ ਹੈ, ਕਿਹੜੇ ਮੰਤਰੀ ਨੂੰ ਬਾਹਰ ਕੀਤਾ ਜਾ ਸਕਦਾ ਹੈ, ਕਿਹੜੇ ਨੂੰ ਲਿਆ ਜਾ ਸਕਦਾ ਹੈ? ਆਪਣੀ ਰਾਏ ਕਮੈਂਟ ਬਾਕਸ 'ਚ ਜ਼ਰੂਰ ਦਿਓ।